ਗੌਰ ਨਾਲ ਸੁਣੀਂ ਸਾਡੀ ਦਰਦ ਕਹਾਣੀ ਵੇ, ਮਰਗੀ ਸੀ ਮਾਂ ਸਾਡੀ ਉਮਰ ਨਿਆਣੀ ਵੇ। ਹੋ ਦੁਖੀ ਹੋਇਆਂ ਨੂੰ ਇਹ ਦਿਨ ਪੈ ਗਏ ਦੱਸਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਧੱਕੇ ਦੇ ਕੇ ਕੱਢ ਦੇਣ ਚਾਚੀਆਂ ਤੇ ਤਾਈਆਂ ਵੇ, ਮਮਤਾ ਦਾ ਭੁੱਖਾ ਦਿਲ ਦਿੰਦਾ ਹੈ ਦੁਹਾਈਆਂ ਵੇ। ਧੱਕੇ ਦੇ ਕੇ ਕੱਢ ਦੇਣ ਚਾਚੀਆਂ ਤੇ ਤਾਈਆਂ ਵੇ, ਮਮਤਾ ਦਾ ਭੁੱਖਾ ਦਿਲ ਦਿੰਦਾ ਹੈ ਦੁਹਾਈਆਂ ਵੇ। ਹੋ ਪੈਂਦੇ ਝਿੜਕਾਂ ਦੇ ਜ਼ਹਿਰ ਸਦਾ ਚੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਪਿਓ ਵੀ ਝਿੜਕਦਾ ਪਰਾਈ ਪਿੱਛੇ ਲੱਗ ਕੇ, ਦੁੱਖਾਂ ਦੀ ਸਤਾਈ ਜਿੰਦ ਜਾਵੇ ਕਿੱਥੇ ਭੱਜ ਕੇ। ਪਿਓ ਵੀ ਝਿੜਕਦਾ ਪਰਾਈ ਪਿੱਛੇ ਲੱਗ ਕੇ, ਦੁੱਖਾਂ ਦੀ ਸਤਾਈ ਜਿੰਦ ਜਾਵੇ ਕਿੱਥੇ ਭੱਜ ਕੇ। ਹੋ ਕਰੀਂ ਮਾਵਾਂ ਬਾਝੋਂ, ਹੰਢਾਵੇਂ ਮਾਵਾਂ ਬਾਝੋਂ, ਕਿਸੇ ਨੂੰ ਨਾ ਸੱਖਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਖਿੱਲਣ ਵਾਲਾ ਇਹੋ ਤੇਰੇ ਕਰਦਾ ਪੁਕਾਰ ਵੇ, ਖੋਹੀਂ ਨਾ ਤੂੰ ਕਿਸੇ ਕੋਲੋਂ ਮਾਂ ਦਾ ਪਿਆਰ ਵੇ। ਖਿੱਲਣ ਵਾਲਾ ਪਾਲ ਰੱਬਾ ਕਰਦਾ ਪੁਕਾਰ ਵੇ, ਖੋਹੀਂ ਨਾ ਤੂੰ ਕਿਸੇ ਕੋਲੋਂ ਮਾਂ ਦਾ ਪਿਆਰ ਵੇ। ਹੋ ਕਰੀਂ ਮਾਵਾਂ ਬਾਝੋਂ ਕਿਸੇ ਨੂੰ ਨਾ ਸੱਖਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ।